ਨੀ ਤੂੰ ਬਾਰੇ ਸ਼ਾਹ ਦੀ ਹੀਰ, ਮੈਂ ਸਮਾਧ ਜਿਉਣੇ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ।
ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ, ਬਹੁਤ ਸਾਰੀਆਂ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਲਾਬ ਬਾਈ, ਮੈਂ ਤੁਹਾਡੇ ਤੋਂ ਇੱਕ ਗੱਲ ਜਾਣਨਾ ਚਾਹੁੰਦਾ ਆ ਤੇ ਅੱਜ ਫਿਲਮ ਦੀ ਅਨਾਉਂਸਮੈਂਟ ਹੈ, ਇਸ ਤੋਂ ਪਹਿਲਾਂ ਤੁਸੀਂ ਜੈਸਮੀਨ ਨਾਲ ਗੱਲਾਂ ਬਾਤਾਂ ਕੀਤੀਆਂ ਕੁਝ?
ਹਾਂਜੀ,
ਜੈਨੂਅਨਲੀ ਦੱਸਣਾ ਆ।
ਅਸੀਂ ਹੁਣੇ ਮਿਲੇ ਆ ਜੀ ਹਜੇ 5-7 ਮਿੰਟ ਪਹਿਲਾਂ ਹੀ।
ਅੱਛਾ, ਤੇ ਚੰਗੀ ਤਰ੍ਹਾਂ ਮਿਲ ਤਾਂ ਲਓ, ਮੈਂ ਚਾਹੁੰਦਾ ਵੀ ਤੁਸੀਂ ਹਾਈ ਹੈਲੋ ਤਾਂ ਕਰ ਲਓ, ਮੈਂ ਦੇਖ ਰਿਹਾ ਕਦੋਂ ਦਾ।
ਸਤਿ ਸ਼੍ਰੀ ਅਕਾਲ
ਮਤਲਬ ਗੁਲਾਬ ਭਾਈ, ਆਪਣੇ ਆਪ ਨੂੰ ਇੰਟਰੋਡਿਊਸ ਕਰੋ ਜੈਸਮੀਨ ਨੂੰ। ਹਾਂਜੀ, ਮੈਂ Gulab Sidhu ਐ ਕਰਕੇ ਵੀ ਤੁਹਾਡਾ ਅਗਲੀ ਫਿਲਮ ਦਾ ਹੀਰੋ।
ਇਹਨਾਂ ਨੂੰ ਇੰਟਰੋਡਕਸ਼ਨ ਦੀ ਲੋੜ
ਨਹੀਂ, ਐ ਵੀ ਅਗਲੀ ਫਿਲਮ ਦਾ ਹੀਰੋ ਮੈਂ ਹਰਬੰਸ ਕਹਿ ਕੇ ਇੰਟਰੋਡਿਊਸ ਕਰੋ।
ਜੈਸਮੀਨ ਜੀ, ਮੈਂ ਹੈਗਾ ਗੁਲਾਬ।
ਇੱਥੇ ਦੇਖ ਕੇ।
ਜੈਸਮੀਨ ਜੀ, ਮੈਂ ਹੈਗਾ Gulab Sidhu ਤੇ ਆਪਾਂ ਦੋਨੇ ਇੱਕ ਫਿਲਮ ਕਰ ਰਹੇ ਹਾਂ ਜੀ, ਤੇ ਤੁਸੀਂ ਹੀਰੋਇਨ ਹੋ ਤੇ ਬਸ ਜੀ।
ਗੱਗੀ ਮਿਹਰਬਾਨ
ਤੁਸੀਂ ਗੱਗੀ ਹੋ, ਮੈਂ ਤੁਹਾਡਾ ਹਰਬੰਸ।
ਹਾਂ,
ਜੀ। ਤੇ ਗੁਲਾਬ ਬਾਈ, ਹੁਣ ਸਵਾਲ ਇਹ ਆ ਕਿ ਜਦੋਂ ਅਸੀਂ ਦੇਖਿਆ ਸੀ,
ਮੈਂ ਤਾਂ ਇਹਨਾਂ ਨੂੰ ਬਿੱਗ ਬੌਸ 'ਚ ਵੀ ਦੇਖਿਆ।
ਕਿਆ ਬਾਤ ਹੈ ਜੀ, ਲੁਕ ਲੁਕ ਕੇ ਜੀ,
ਹਾਂ, ਨਹੀਂ ਲੁੱਕ ਕੇ ਕਿਉਂ ਦੇਖਣਾ, ਸ਼ਰੇਆਮ ਦੇਖਿਆ।
ਦੇਖੋ, ਦੋ ਦੋ ਫਲਾਵਰ ਨੇ ਸਾਡੀ ਫਿਲਮ ਦੇ ਵਿੱਚ, ਗੁਲਾਬ ਸਿੱਧੂ ਤੇ ਜੈਸਮੀਨ, ਜਿਹੜੇ ਸਭ ਤੋਂ ਖੂਬਸੂਰਤ ਫਲਾਵਰ ਹੁੰਦੇ ਆ ਨਾ ਦੋ ਫਿਲਮ ਦੇ ਵਿੱਚ ਉਹ ਨੇ।
ਨਹੀਂ, ਪਰ ਸਾਨੂੰ ਤਾਂ ਫਿਕਰ ਵੀ ਹੋ ਗਈ ਸੀ ਕਿ ਜਦੋਂ ਤੁਹਾਡਾ ਆਈਜ਼ ਦਾ ਨਹੀਂ ਸੀ ਹੋ ਗਿਆ
ਕਿਆ ਬਾਤ ਹੈ। ਸੋ ਗੁਲਾਬ ਬਾਈ, ਤੁਹਾਡੇ ਬਾਰੇ ਸਾਨੂੰ ਗੱਲ ਇਹ ਪਤਾ ਆ ਵੀ ਜਦੋਂ ਕੋਈ ਵੀ ਗਾਣਾ ਤੁਹਾਡਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੁੰਦਾ ਆ, ਉਹ ਅਜੇ ਟ੍ਰੈਂਡਿੰਗ ਤੋਂ ਥੱਲੇ ਆਉਂਦਾ ਨਹੀਂ, ਤੁਸੀਂ ਅਗਲਾ ਗਾਣਾ ਨਾਲ ਦੀ ਨਾਲ ਹੀ ਪਾ ਦਿੰਦੇ ਹੋ, ਹਨਾ?
ਜੀ।
ਇਹ ਘੈਂਟ ਗੱਲ ਆ, ਇਹਦੇ 'ਚ ਅਸੀਂ ਬਹੁਤ ਖੁਸ਼ ਹਾਂ। Judaa ਜਦੋਂ ਸੁਪਰ ਹਿੱਟ ਹੋ ਜੂਗੀ ਤਾਂ ਅਸੀਂ ਇਹੀ ਸਪੀਡ ਫਿਲਮਾਂ 'ਚ ਚਾਹੁੰਦੇ ਹਾਂ, ਤੇ ਇਹ ਉਮੀਦ ਸਾਡੀ ਸਹੀ ਆ ਕਿ ਤੁਸੀਂ ਦੱਸੋਗੇ ਬਾਕੀ?
ਜੀ। ਨਹੀਂ ਬਾਈ, ਵਾਹਿਗੁਰੂ ਕਿਰਪਾ ਕਰੇ। ਮਤਲਬ ਪਹਿਲਾਂ ਤਾਂ ਅਸੀਂ ਵੇਟ ਹੀ ਬਹੁਤ ਕੀਤੀ, 12-13 ਸਾਲ ਸਾਡਾ ਗਾਣਾ ਹੀ ਨਹੀਂ ਆਇਆ ਕੋਈ। ਫਿਰ 12-13 ਸਾਲ ਬਾਅਦ ਮਸਾਂ ਵਾਹਿਗੁਰੂ ਨੇ, ਪਰਮਾਤਮਾ ਨੇ ਕਿਰਪਾ ਕੀਤੀ, ਫਿਰ ਇਕੱਠੇ ਗਾਣੇ ਆਏ। ਹੁਣ ਜਿਵੇਂ ਵਾਹਿਗੁਰੂ ਨੇ ਇਹ ਵੀ ਪਰਮਾਤਮਾ ਦੀ ਕਿਰਪਾ ਆ ਫਿਲਮ ਕਰ ਰਹੇ ਹਾਂ, ਜੇ ਅੱਗੇ ਉਹ ਕਿਰਪਾ ਕਰੂ ਫਿਰ ਉਹਦੀ ਜਿਵੇਂ ਜਿਵੇਂ ਉਹ ਕਰਾਊਗਾ ਉਵੇਂ ਉਵੇਂ ਕਰ ਲਾਂਗੇ।
ਗੁਲਾਬ ਭਾਈ, ਸਤਿ ਸ਼੍ਰੀ ਅਕਾਲ ਜੀ। ਇੱਧਰ ਵੀਰੇ, ਇੱਧਰ।
ਸਤਿ ਸ਼੍ਰੀ ਅਕਾਲ ਵੀਰੇ, ਕਿੱਥੇ ਜੀ ਵੱਡੇ ਬਾਈ? ਹਾਂਜੀ ਵੀਰੇ, ਵਧੀਆ ਵਧੀਆ ਬਾਈ, ਤੁਸੀਂ ਦੱਸੋ ਜੀ।
ਕਿੱਦਾਂ ਬਾਈ, ਚੜ੍ਹਦੀ ਕਲਾ ਜੀ? ਸੋ ਅਸੀਂ ਨਾ ਵੇਖ ਰਹੇ ਹਾਂ ਕਿ ਜਦੋਂ ਪੀਸੀ ਚੱਲ ਰਹੀ ਹੈ ਤੇ ਗੁਲਾਬ ਬਾਈ ਨਾ ਬੜੇ ਸ਼ਰਮੀਲੇ ਨੀਵੀਂ ਪਾ ਕੇ ਬੈਠੇ ਹੋ ਤੁਸੀਂ, ਹੈ ਨਾ? ਮਤਲਬ ਸ਼ਾਇਦ ਤੁਸੀਂ ਇੰਜੋਏ ਕਰ ਰਹੇ ਹੋ ਸਾਰੇ ਮੂਮੈਂਟ ਨੂੰ।
ਜੀ ਜੀ
ਤੇ ਜਦੋਂ ਕੋਈ ਸੀਨ ਕਰਨਾ ਸੀਗਾ, ਰੋਮਾਂਟਿਕ ਸੀਨ ਕਰਨਾ ਸੀਗਾ ਪਹਿਲੀ ਵਾਰੀ, ਜਦੋਂ ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਕਿ ਕੁੜੀਆਂ ਤੋਂ ਬਹੁਤ ਸੰਗਦੇ ਹੋ, ਤੇ ਉਹ ਸਿਚੁਏਸ਼ਨ ਕਿਹੋ ਜਿਹੀ ਸੀ ਫਿਰ ਪਹਿਲੀ ਵਾਰੀ ਜਦੋਂ ਫੇਸ ਕੀਤਾ
ਜੀ ਜੀ ਜੀ। ਹਜੇ ਤਾਂ ਕਰਨੀ ਆ ਬਾਈ ਅਸੀਂ ਮੂਵੀ।
ਗਾਣਿਆਂ 'ਚ?
ਅੱਛਾ, ਗਾਣਿਆਂ 'ਚ ਬਾਈ ਮਤਲਬ ਜਿਵੇਂ ਜਿਹੜੇ ਸਾਹਮਣੇ ਜਿਵੇਂ ਮਾਡਲ ਹੁੰਦੇ ਆ, ਜਿਵੇਂ ਮਾਹੀ ਸ਼ਰਮਾ ਜੀ ਹੋ ਗਏ, ਜਿਹੜੇ ਮਤਲਬ ਉਹਨਾਂ ਨੂੰ ਪਤਾ ਲੱਗ ਜਾਂਦਾ ਪਹਿਲੇ ਸੀਨ ਤੋਂ ਹੀ ਵੀ ਮੈਂ ਬਹੁਤ ਸੰਗਦਾ, ਸ਼ਾਈ ਟਾਈਪ ਬੰਦਾ, ਫਿਰ ਉਹ ਕੰਫਰਟੇਬਲ ਕਰ ਲੈਂਦੇ ਮਤਲਬ ਮੈਨੂੰ ਵੀ, ਜਿਵੇਂ ਹਾਸੀ ਖੇਡੀ ਕਰ ਲਈ, ਚੌੜ ਕਰ ਲਈ। ਫਿਰ ਜਦੋਂ ਮੈਂ ਕੰਫਰਟੇਬਲ ਹੋ ਗਿਆ ਫਿਰ ਮੈਂ ਖੱਪੀ ਬਹੁਤ ਹਾਂ, ਫਿਰ ਮਤਲਬ ਮੈਂ ਚੌੜ ਬਹੁਤ ਕਰਦਾ ਬਾਈ।
ਇਹ ਜਦੋਂ ਪਤਾ ਲੱਗਿਆ ਨਾ ਵੀ ਜੈਸਮੀਨ ਹੋਰਾਂ ਨਾਲ ਫਿਲਮ ਕਰਨ ਜਾ ਰਹੇ ਹੋ, ਤੇ ਸਭ ਤੋਂ ਪਹਿਲਾਂ ਕਿਹਨਾਂ ਨੂੰ ਫੋਨ ਕੀਤਾ ਵੀ ਯਾਰ ਫਿਲਮ ਆ ਰਹੀ ਆ, ਉਹ ਵੀ ਜੈਸਮੀਨ ਹੋਰਾਂ ਨਾਲ?
ਨਹੀਂ, ਫੋਨ ਤਾਂ ਨਹੀਂ ਬਾਈ ਕਿਸੇ ਨੂੰ ਕੀਤਾ। ਮਤਲਬ ਅਸੀਂ ਤਾਂ ਪਹਿਲੇ 10 ਦਿਨ ਤਾਂ ਸਾਨੂੰ ਸਮਝ ਹੀ ਨਹੀਂ ਲੱਗੀ। ਅਸੀਂ ਜਾਂਦੇ ਜਾਂਦੇ ਗੱਡੀ 'ਚ, ਇੱਕ ਆਹ ਮੇਰਾ ਦੋਸਤ ਬੈਠਾ ਜੌਂਟੀ, ਅਸੀਂ ਇੱਕ ਦੂਜੇ ਨੂੰ ਗੱਡੀ 'ਚ ਜਾਂਦੇ ਜਾਂਦੇ ਇਹੀ ਕਹਿੰਦੇ ਰਹਿੰਦੇ ਸੀ ਵੀ ਯਾਰ ਆਪਣੀ ਫਿਲਮ ਆ ਰਹੀ ਹੈ ਯਾਰ, ਸੱਚੀ ਆਊਗੀ ਯਾਰ। ਮਤਲਬ ਐ ਵੀ ਇੱਕ ਜਿਵੇਂ ਹਜੇ ਵੀ ਐਂ ਜੇ ਲੱਗਦਾ ਵੀ ਜਿਵੇਂ ਸੁਪਨਾ ਜਿਹਾ ਨਹੀਂ ਹੁੰਦਾ ਵੀ ਪਰਮਾਤਮਾ ਨੇ ਬਹੁਤ ਜਿਵੇਂ ਪਤਾ ਨਹੀਂ ਕਿਵੇਂ ਜੋ ਹੋ ਗਿਆ, ਬਸ ਉਹਦੀ ਮਿਹਰ ਆ ਬਾਈ।
ਗੁਲਾਬ ਭਾਜੀ, ਜਿਵੇਂ ਤੁਸੀਂ ਕਿਹਾ ਵੀ ਮੈਂ ਜੌਂਟੀ ਨੂੰ ਦੱਸਿਆ, ਹਰ ਇੱਕ ਕੋਈ ਪੋਡਕਾਸਟ ਹੁੰਦਾ ਹੈ, ਕੋਈ ਵੀ ਕਿਧਰੇ ਗੱਲ ਹੁੰਦੀ ਹੈ, ਜੌਂਟੀ ਦੀ ਗੱਲ ਜ਼ਰੂਰ ਹੁੰਦੀ ਹੈ ਜਾਂ ਹੋਰ ਤੁਹਾਡੇ ਦੋਸਤਾਂ ਦੀ ਗੱਲ ਜ਼ਰੂਰ ਹੁੰਦੀ ਹੈ। ਯਾਰੀ ਕਿੰਨੇ ਕੁ ਸਾਲ ਪੁਰਾਣੀ ਹੈ ਤੇ ਇੰਨੀ ਪੱਕੀ ਯਾਰੀ ਅੱਜ ਵੀ ਉੱਥੇ ਹੀ ਖੜੀ ਹੈ?
ਇਹ ਬਾਈ ਮਤਲਬ 3-4 ਦੋਸਤ ਮੇਰੇ ਬਚਪਨ ਦੇ ਦੋਸਤ ਆ ਜਿਹੜੇ ਮੇਰੇ ਨਾਲ ਆ, ਤੇ ਜੌਂਟੀ ਤੇ ਮੈਨੂੰ ਹੋ ਗਏ ਬਾਈ 14 ਸਾਲ, 15 ਸਾਲ ਹੋ ਗਏ, ਅਸੀਂ 15 ਸਾਲ ਤੋਂ ਇਕੱਠੇ ਹਾਂ। ਉਹੀ 7-8 ਜਾਣੇ, 5-6 ਮੇਰੇ ਨਾਲ ਪੜ੍ਹੇ ਆ ਤੇ ਜੌਂਟੀ ਹੁਣ ਇਹ 15 ਸਾਲ ਤੋਂ, ਅਸੀਂ ਉਹੀ 7-8 ਜਾਣੇ ਆ।
ਜੌਂਟੀ,
ਤੇ ਫਿਰ G Khan ਨਾਲ ਮੇਰਾ ਬਹੁਤ ਪੁਰਾਣਾ ਪਿਆਰ ਆ। G Khan ਸਾਨੂੰ 12-13 ਸਾਲ ਮੈਨੂੰ ਤਾਂ G Khan ਨੂੰ ਹੋ ਗਏ ਇੱਕ ਦੂਜੇ ਨੂੰ ਜਾਣਦੇ ਨੂੰ। ਹੈਪੀ ਬਾਈ, ਅਸੀਂ ਵੌਇਸ ਆਫ ਪੰਜਾਬ 'ਚ ਐਡੀਸ਼ਨ ਦਿੱਤਾ, ਵੌਇਸ ਆਫ ਪੰਜਾਬ ਵੇਲੇ ਦੇ ਅਸੀਂ ਇਕੱਠੇ ਆ। ਮਤਲਬ ਪਿਆਰ ਜਿਹਦੇ ਨਾਲ ਹੈਗਾ, ਸਾਰਿਆਂ ਦਾ ਪਿਆਰ ਸੇਮ ਸੇਮ ਹੀ ਆ ਬਾਈ।
ਕੀ ਬਾਤ ਹੈ, ਜ਼ੋਰਦਾਰ ਤਾੜੀ।
Thank you.
ਮੇਰਾ ਸਵਾਲ ਹੈ ਜੈਸਮੀਨ ਤੇ ਗੁਲਾਬ, ਤੁਹਾਡੇ ਦੋਵਾਂ ਤੋਂ ਕਿ ਸਕ੍ਰਿਪਟ ਤੁਸੀਂ ਪੜ੍ਹ ਚੁੱਕੇ ਹੋਵੋਗੇ, ਕਿਹੜੇ ਸੀਨ ਦੇ ਲਈ ਸਭ ਤੋਂ ਵੱਧ ਐਕਸਾਈਟਿਡ ਹੋ?
ਤੁਸੀਂ ਦੱਸੋ ਜੀ ਪਹਿਲਾਂ। ਮੈਨੂੰ ਤਾਂ ਜੀ ਉਹ ਮਤਲਬ ਇੱਕ ਉਹਦੇ 'ਚ ਸੀਨ ਆਉਂਦਾ ਬਹੁਤ ਪਿਆਰਾ ਜਿਹਾ, ਮਤਲਬ ਨਹੀਂ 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 ਨਹੀਂ, ਕਹਾਣੀ ਨਹੀਂ ਸੁਣਾਉਂਦਾ ਮੈਂ, ਮਤਲਬ ਉਹਦੇ 'ਚ ਇੱਕ ਸੀਨ ਆਉਂਦਾ ਵੀ ਉਹ ਮਤਲਬ ਮੈਂ ਜੈਸਮੀਨ ਜੀ ਲਈ ਕੋਈ ਤੋਹਫਾ ਲੈ ਕੇ ਆਉਣਾ, ਤੇ ਉਹ ਬਹੁਤ ਜ਼ਿਆਦਾ ਇਮੋਸ਼ਨਲ ਤੇ ਬਹੁਤ ਹੀ ਪਿਆਰਾ ਲਿਖਿਆ ਗਿੱਲ ਬਾਈ ਨੇ।
ਹਾਂ।
ਮੈਨੂੰ ਉਹਦੀ ਐਕਸਾਈਟਮੈਂਟ ਆ ਵੀ ਉਹ ਬਹੁਤ ਘੈਂਟ ਹੋਊਗਾ। ਉਹ ਜਿਵੇਂ ਬਾਲੀਆਂ ਧਰੀਆਂ ਵੀਆਂ ਨੇ ਪਿੱਛੇ ਦੇਖੋ ਹੱਥ ਤੇ, ਵਧੀਆ ਹੋਊਗਾ ਜੀ।
ਪਿਛਲੇ 5-7 ਪੋਡਕਾਸਟਾਂ ਤੋਂ ਰੋਕ ਕੇ ਰੱਖਿਆ ਜਾ ਰਿਹਾ ਜਿਹੜਾ ਜੀ ਕਰਦਾ
ਵੀ ਕਿਤੇ ਸਟੋਰੀ ਪਹਿਲਾਂ ਹੀ ਨਾ ਦੱਸਦੇ ਆ।
ਪਤਾ ਕੀ ਹੈ ਜੀ, ਕਹਾਣੀ ਸੱਚੀ ਦੱਸਾਂ ਕਹਾਣੀ ਵਧੀਆ ਇੰਨੀ ਆ, ਮਤਲਬ ਗਿੱਲ ਬਾਈ ਨੇ, ਅਸੀਂ ਗਿੱਲ ਬਾਈ ਤੋਂ 7 ਵੇਰਾਂ ਜਾਂ 8 ਵੇਰਾਂ ਕਹਾਣੀ ਸੁਣ ਲਈ, ਤੇ 7-8 ਵੇਰਾਂ ਇਹ ਰੋਇਆ ਤੇ 7-8 ਵੇਰਾਂ ਮੈਂ ਰੋ ਪਿਆ ਕਹਾਣੀ ਸੁਣਦਾ ਸੁਣਦਾ। ਬਹੁਤ ਜ਼ਿਆਦਾ ਸੋਹਣੀ ਕਹਾਣੀ ਲਿਖੀ ਹੈ ਬਾਈ ਨੇ, ਤੇ ਬਸ ਵਾਹਿਗੁਰੂ ਦੀ ਕਿਰਪਾ ਹੀ ਆ ਵੀ ਪਰਮਾਤਮਾ ਹੁਣ ਤੁਸੀਂ ਸਾਰੇ ਰੰਗ ਭਾਗ ਲਾਇਓ, ਪੰਜਾਬੀ ਸਾਰੇ ਰੰਗ ਭਾਗ ਲਾਉਣ, ਸਾਡੀ ਮੂਵੀ ਹਿੱਟ ਜਾਵੇ।
ਕੀ ਬਾਤ ਬਈ, thank you so much. ਹਾਂਜੀ, same question for the Jasmine, ਹੈ ਨਾ?
ਮੇਰੇ ਲਈ ਕਲਾਈਮੈਕਸ ਬਹੁਤ ਇੰਪੋਰਟੈਂਟ ਹੈ because film ਮੈਂ ਜ਼ਿਆਦਾ ਦੱਸ ਨਹੀਂ ਸਕਦੀ, how to explain. ਮੇਰੇ ਲਈ climax, I'm sorry, I can't like describe because it is the most important part of the film.
So next ਸਵਾਲ ਗੁਲਾਬ ਜੀ ਨੂੰ ਹੈ।
ਹਾਂਜੀ।
ਗੁਲਾਬ, ਤੁਹਾਡੀ ਇਹ ਡੈਬਿਊ ਮੂਵੀ ਹੈ, ਹੈ ਨਾ? ਜੋ ਫਰਸਟ ਹੁੰਦੇ ਨੇ ਉਹ ਹਮੇਸ਼ਾ ਸਪੈਸ਼ਲ ਹੁੰਦੇ ਨੇ, ਜਦੋਂ ਅਸੀਂ ਪਹਿਲੀ ਵਾਰੀ ਕੋਈ ਵੀ ਚੀਜ਼ ਕਰਦੇ, ਚਾਹੇ ਉਹ ਗਾਣਾ ਹੋਏ ਚਾਹੇ ਮੂਵੀ ਹੋਏ।
ਜੀ। ਜੀ। ਜੀ।
ਸੋ ਕੀ ਪ੍ਰੀਪਰੇਸ਼ਨਸ ਨੇ ਤੁਹਾਡੀਆਂ ਮੂਵੀ ਵਾਸਤੇ? ਕਿ ਤੁਸੀਂ ਐਕਟਿੰਗ ਕਲਾਸਿਸ ਜੁਆਇਨ ਕੀਤੀਆਂ, ਕਿ ਤੁਸੀਂ ਥੀਏਟਰ ਕਰ ਰਹੇ ਹੋ? ਸੋ ਕਿੱਦਾਂ ਪ੍ਰੀਪਰੇਸ਼ਨ ਚੱਲ ਰਹੀਆਂ ਨੇ, ਉਹ ਮੈਂ ਜਾਨਣਾ ਚਾਹੂੰਗੀ।
ਜੀ, ਸਾਡੇ ਪੰਜਾਬੀ ਮਿਊਜ਼ਿਕ ਫਿਲਮ ਸਾਡੇ ਬਹੁਤ ਹੀ ਸੀਨੀਅਰ ਨੇ ਸੈਮੂਅਲ ਜੌਨ ਭਾਜੀ, ਅਤੇ ਉਹਨਾਂ ਕੋਲੇ ਮੈਂ ਕਲਾਸਾਂ ਲਾ ਰਿਹਾ ਜੀ ਅਤੇ ਭਾਰ ਭੂਰ ਵੀ ਘਟਾਈ ਜਾਂਦਾ ਜੀ। ਅਤੇ ਬਸ ਇੱਦਾਂ ਜੀ ਵੀ ਵਧੀਆ ਹੀ ਕਰੀਏ ਜੋ ਵੀ ਕਰੀਏ, ਵੀ ਹੈ ਨਾ ਆਪਦਾ 100% ਦਈਏ, ਬਾਕੀ ਉਹ ਦਾਤੇ ਦੀ ਮਿਹਰ ਆ ਅਤੇ ਤੁਹਾਡਾ ਪਿਆਰ ਆ, ਜਿਵੇਂ ਵੀ ਤੁਸੀਂ ਪਿਆਰ ਦਓਗੇ ਵਧੀਆ ਰਹੂਗਾ ਜੀ।
ਸੋ ਜੈਸਮਿਨ ਨੂੰ ਸਵਾਲ ਹੈ ਮੇਰਾ। ਸਤਿ ਸ਼੍ਰੀ ਅਕਾਲ ਜੈਸਮਿਨ, ਕਿਵੇਂ ਹੋ ਤੁਸੀਂ? Welcome back to Punjab.
ਬਿਲਕੁਲ ਠੀਕ, Thank you.
So ਇਹ ਇੱਕ ਹਾਰਟ ਬ੍ਰੇਕ ਐਂਡ ਲਵ ਹੈ ਨਾ, ਦੋਨਾਂ ਦੇ ਉੱਤੇ ਫਿਲਮ ਰਹਿਣ ਵਾਲੀ ਹੈ। ਸੋ ਮੈਂ ਤੁਹਾਡੇ ਤੋਂ ਜਾਨਣਾ ਚਾਹਾਂਗੀ ਕਿ ਤੁਸੀਂ ਇਸ ਮੂਵੀ ਦਾ ਪਾਰਟ ਬਣੇ ਹੋ, ਰੋਮਾਂਟਿਕ ਫਿਲਮਾਂ ਤੁਹਾਡੇ ਵਾਸਤੇ ਪਰਸਨਲੀ ਕਿੰਨੀਆਂ ਕੁ ਜ਼ਿਆਦਾ ਸਪੈਸ਼ਲ ਨੇ, ਇਸ ਜੋਨਰ ਨੂੰ ਕਿੰਨਾ ਕੁ ਜ਼ਿਆਦਾ ਐਕਸਪਲੋਰ ਕਰਨਾ ਤੁਹਾਨੂੰ ਵਧੀਆ ਲੱਗਦਾ ਹੈ, ਐਂਡ ਤੁਹਾਡੇ ਕੈਰੈਕਟਰ ਬਾਰੇ ਵੀ ਥੋੜ੍ਹਾ ਜਿਹਾ ਜਾਨਣਾ ਚਾਹਾਂਗੀ।
ਮੈਨੂੰ ਲੱਗਦਾ ਪਿਆਰ ਸਭ ਤੋਂ ਇੰਪੋਰਟੈਂਟ ਇਮੋਸ਼ਨ ਆ ਫॉर ਐਨੀਥਿੰਗ ਇਨ ਲਾਈਫ, ਹੈ ਨਾ? ਤੇ ਉਹਦੇ ਬਿਨਾਂ ਐਵਰੀਥਿੰਗ is incomplete, ਸਭ ਕੁਝ ਅਧੂਰਾ ਹੈ ਪਿਆਰ ਬਿਨਾਂ। ਤੇ ਮੇਰੇ ਲਈ ਰੋਮਾਂਟਿਕ ਜਨਰ ਬਹੁਤ ਇੰਪੋਰਟੈਂਟ ਹੈ। ਸਾਡੀ ਫਿਲਮ ਦੀ ਸਕ੍ਰਿਪਟ ਬਹੁਤ ਹੀ ਡੀਪ ਮੀਨਿੰਗਫੁਲ ਹੈ that love is not an easy thing. So that is why romantic film is important for me. And second, what was your question?
ਕਿ ਤੁਹਾਡਾ ਕੈਰੈਕਟਰ ਇਸ ਮੂਵੀ ਦੇ ਵਿੱਚ ਕਿਹੋ ਜਿਹਾ?
ਮੇਰਾ ਕੈਰੈਕਟਰ, ਜਿਵੇਂ ਸਰ ਨੇ ਕਿਹਾ, ਗੱਗੀ ਦਾ ਕੈਰੈਕਟਰ 90s ਦੀ ਸਿੰਪਲ ਕੁੜੀ ਹੈ, ਹਨਾ, ਕਾਲਜ ਜਾਣ ਵਾਲੀ, ਇਨੋਸੈਂਟ, ਤੇ ਅੱਗੇ ਕੀ ਹੁੰਦਾ ਹੈ ਉਹਦੇ ਲਈ ਤੁਹਾਨੂੰ ਫਿਲਮ ਦੇਖਣੀ ਪਏਗੀ।
Thank you so much.
ਕਿਹਨੂੰ ਦੇਣੇ ਆ? ਲੱਗੀ ਕਿੱਥੇ ਆ?
ਹਰਬੰਸ ਤੇ ਗੱਗੀ।
ਸਿਰ ਤੇ ਹੱਥ ਧਰ ਦੇ। ਚਲੋ ਜੀ, 1000 ਰੁਪਈਆ ਇਕੱਠਾ ਹੋ ਗਿਆ।
ਆ ਲੱਗੇ
ਮੈਨੂੰ ਹੀ 500 ਹੀ ਦਿੱਤਾ ਜੀ, 500 ਮੈਂ ਪਹਿਲਾਂ ਲੈਤਾ ਕਿਸੇ ਤੋਂ।
ਹੈ ਸੁਹਾਗ ਵਾਲੀ ਉਹ ਆਉਂਦਾ ਨਹੀਂ ਯਾਰ, ਗਾਇਆ ਨਹੀਂ ਕਦੇ। ਕਿੱਦਾਂ ਕਹਿੰਦੇ ਇਹ ਗਾਣਾ, ਤੇਰੀ ਜੋੜੀ ਜੀਵੇ ਓ ਤੇਰੀ ਜੋੜੀ ਜੀਵੇ, ਤਾੜੀ ਪਾ ਕੇ, ਤੇਰੀ ਘੋੜੀ ਜੀਵੇ ਓ
ਉਹ ਗਾਉਣਾ ਦਾ ਆਉਂਦਾ। ਹਾਂ ਨਾ ਨਾ, ਉਹ ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ, आओ इस बात का
ਹਾਂ ਗਵਾ ਖੁਦਾ।
ਖੁਦਾ ਗਵਾਹ, ਖੁਦਾ ਗਵਾਹ।
ਕੌਣ ਕਹਿੰਦਾ ਸੰਗਦਾ? ਕਰੋ ਗੱਲ।
ਤੇ ਹੈਪੀ ਭਾਜੀ, ਕਿੰਨਾ ਕੁ ਤਿਆਰ ਕੀਤਾ? ਕਿਉਂਕਿ Judaa ਆਪਣੇ ਆਪ ਦੇ ਵਿੱਚ ਬਹੁਤ ਸਟਰੋਂਗ ਟਾਈਟਲ ਹੈ ਤੇ ਇਸ ਸਟਰੋਂਗ ਟਾਈਟਲ ਦੇ ਲਈ ਗਾਣਿਆਂ ਦਾ ਸਟਰੋਂਗ ਹੋਣਾ, ਇੱਕ ਇਮੋਸ਼ਨ ਜਿਹੜਾ ਲਿਰਿਕਲ ਲਵ ਸਟੋਰੀ ਨੂੰ ਬਣਾਉਣਾ, ਕਿੰਨੀ ਕੁ ਤਿਆਰੀ ਹੈ ਗਾਣਿਆਂ ਦੇ ਲਈ?
ਨਹੀਂ, ਬੜੀ ਮੈਂ ਮਤਲਬ ਮੈਨੂੰ ਲੱਗਦਾ ਕਿ ਮੈਂ ਆਪਣਾ ਅੱਜ ਤੱਕ ਦਾ ਮੈਨੂੰ ਲੱਗਦਾ ਬੈਸਟ ਦਊਂਗਾ, ਕਿਉਂਕਿ ਮੈਂ ਪੂਰੀ ਰੋਮਾਂਟਿਕ ਫਿਲਮ ਕਦੇ ਕੀਤੀ ਨਹੀਂ ਹਾਲੇ ਤੱਕ ਜੀ। ਅਤੇ ਅਸੀਂ ਪਹਿਲਾ Judaa ਟਾਈਟਲ ਹੀ ਬਣਾਇਆ ਕੱਲ੍ਹ, ਅਤੇ ਪਰਮਾਤਮਾ ਸੁੱਖ ਰੱਖੇ ਤੁਹਾਨੂੰ, ਮਤਲਬ ਮੇਰੇ ਅਲੱਗ ਗਾਣੇ ਸੁਣਨ ਨੂੰ ਮਿਲਣਗੇ ਸ਼ਾਇਦ ਕੁਛ। ਅਸੀਂ ਕੰਪੋਜੀਸ਼ਨ 'ਤੇ ਵਰਕ ਕਰ ਰਹੇ ਹਾਂ ਅਤੇ ਗੋਲਡ ਬੋਏ ਵੀਰਾ ਮਿਊਜ਼ਿਕ ਕਰ ਰਿਹਾ। ਅਸੀਂ ਪਹਿਲਾਂ ਤੋਂ ਹੀ ਸਾਡੇ ਇਕੱਠਿਆਂ ਦੇ ਗਾਣੇ ਕਾਫੀ ਸੁਣੇ ਵੀ ਨੇ ਅਤੇ ਬਹੁਤ ਟੈਲੈਂਟਡ, ਮਤਲਬ ਮੈਨੂੰ ਲੱਗਦਾ ਕਿ ਸਿੱਖਿਆ ਹੋਇਆ ਇੱਦਾਂ ਦੇ ਮਿਊਜ਼ਿਕ ਡਾਇਰੈਕਟਰ ਬੜੇ ਘੱਟ ਨੇ ਸਾਡੇ ਕੋਲੇ, ਅਤੇ ਗੋਲਡੀ ਬਾਈ ਮਿਊਜ਼ਿਕ ਕਰ ਰਿਹਾ ਅਤੇ ਬਹੁਤ ਸੋਹਣਾ ਹੋਣਾ ਜੀ ਸਾਰਾ। ਜਦੋਂ ਤੁਸੀਂ ਸੁਣੋਗੇ ਕਮਾਲ ਲੱਗੂਗਾ ਤੁਹਾਨੂੰ, ਕੁਛ ਅਲੱਗ ਮਿਲੂਗਾ।
ਸਿੱਧੂ ਬਾਈ ਦਾ ਬਹੁਤ ਵੱਡਾ ਹੱਥ ਆ ਬਾਈ। ਜੇ ਸਿੱਧੂ ਬਾਈ ਮੇਰੇ ਨਾਲ ਬਾਈ ਬਾਈ ਗਾਣਾ ਨਾ ਕਰਦਾ ਤੇ ਸ਼ਾਇਦ ਫਿਰ ਕੁਛ ਚੀਜ਼ਾਂ 'ਚ ਮੇਰੀ ਹੈਲਪ ਕੀਤੀ ਤਾਂ ਮੈਂ ਬਾਈ ਉਰੇ ਹੋਣਾ ਹੀ ਨਹੀਂ ਸੀ। ਇੱਥੇ ਤਾਂ ਮੈਂ ਹੋਣਾ ਹੀ ਕੀ ਸੀ, ਮੇਰੇ ਗਾਣੇ ਵੀ ਨਹੀਂ ਸੀ ਆਉਣੇ। ਤੇ ਬਾਈ ਸਿੱਧੂ ਬਾਈ ਦਾ ਤਾਂ ਬਹੁਤ ਵੱਡਾ ਯੋਗਦਾਨ ਆ ਤੇ ਸਿੱਧੂ ਤਾਂ ਆਲਵੇਜ਼ ਮੇਰੇ ਨਾਲ ਆ ਤੇ ਉਹਦਾ ਮੈਂ ਸਾਰੀ ਜ਼ਿੰਦਗੀ, ਮੈਂ ਕੀ ਮੇਰਾ ਪਰਿਵਾਰ ਵੀ ਸਾਰੀ ਜ਼ਿੰਦਗੀ ਉਹਦਾ thank you ਕਰੀ ਜਾਵੇ ਉਹ ਵੀ ਘੱਟ ਆ। ਸਿੱਧੂ ਬਾਈ ਜਿੱਦੇ, ਕਿਉਂਕਿ ਗਿੱਲ ਬਾਈ ਨਾਲ ਵੀ ਬਹੁਤ ਪਿਆਰ ਸੀ ਸਿੱਧੂ ਬਾਈ ਦਾ, ਤੇ ਅਸੀਂ ਜਿੱਦੇ ਵੀ ਫਿਲਮ ਦੀ ਕੋਈ ਗੱਲ ਕਰਦੇ ਮਤਲਬ ਸਿੱਧੂ ਬਾਈ ਦਾ ਜ਼ਿਕਰ ਹੁੰਦਾ ਹੀ ਹੁੰਦਾ। ਅੱਜ ਵੀ ਹੁਣੇ ਅਸੀਂ ਇੱਥੇ ਬੈਠੇ ਸੀ ਤੇ ਸਨੈਪਚੈਟ ਵਾਲੀ ਗੱਲ ਨੂੰ ਲੈ ਕੇ ਸਿੱਧੂ ਬਾਈ ਦਾ ਜ਼ਿਕਰ ਹੋਇਆ। ਬਾਕੀ ਮੇਰੇ ਇੱਧਰ ਡੋਲੇ ਤੇ ਬੈਠਾ ਸਿੱਧੂ ਤੇ ਹਮੇਸ਼ਾ ਝੋਟਾ ਨਾਲ ਹੀ ਆਪਣੇ। ਨਹੀਂ ਨਹੀਂ ਬਾਈ, ਸਨੀ ਦਿਓਲ ਵੀ ਆਪਾਂ ਤੋਂ ਬਹੁਤ ਵੱਡਾ ਐਕਟਰ ਆ ਤੇ ਸ਼ਾਹਰੁਖ ਖਾਨ ਵੀ ਬਹੁਤ ਵੱਡਾ ਐਕਟਰ ਆ। ਇਹ ਤਾਂ ਬਾਈ ਮਤਲਬ ਉੱਦਾਂ ਸਾਡੀ ਕਿਸੇ ਵਿਸ਼ੇ ਤੇ ਗੱਲ ਚੱਲ ਰਹੀ ਸੀ, ਗੱਲ ਚੱਲਦੇ ਚੱਲਦੇ ਗਿੱਲ ਬਾਈ ਨੇ ਮਤਲਬ ਗਿੱਲ ਬਾਈ ਕਹਿੰਦਾ ਯਾਰ ਇੱਕ ਇੱਦਾਂ ਐਂ ਆ ਐਂ ਆ ਐਂ ਆ, ਯਾਰ ਤੁਸੀਂ ਐਂ ਨਾ ਕਰੋ। ਮਤਲਬ ਉਹ ਜਿਵੇਂ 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 ਕਹਾਣੀ ਸਟਾਰਟ ਕੀਤੀ ਗਿੱਲ ਬਾਈ ਨੇ, ਮੈਨੂੰ ਇੱਦਾਂ ਲੱਗਿਆ, ਮੈਂ ਕਿਹਾ ਕਿਤੇ ਕੋਈ ਗਾਣੇ ਦਾ ਕਨਸੈਪਟ ਬਣਾ ਰਿਹਾ ਵੀ ਗਾਣੇ ਦਾ ਵੀਡੀਓ ਆਪਾਂ ਇੱਦਾਂ ਸਟਾਰਟ ਕਰਾਂਗੇ। ਤੇ ਉਹ ਜਦੋਂ ਚੱਲਦੇ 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 ਅੱਧਾ ਘੰਟਾ ਲੰਘ ਗਿਆ ਸਾਨੂੰ ਗੱਡੀ ਡਰਾਈਵ ਕਰਦਿਆਂ ਨੂੰ, ਜਦੋਂ ਇਹ ਰੁਕੇ ਹੀ ਨਾ ਗਿੱਲ ਬਾਈ। ਮੈਂ ਕਿਹਾ ਗਿੱਲ ਬਾਈ ਤੁਸੀਂ ਗਾਣਾ ਦੱਸ ਰਹੇ ਹੋ ਕਿ? ਕਹਿੰਦਾ ਇਹ ਕਹਾਣੀ ਆ ਮੇਰੀ, ਮੈਂ ਲਿਖੀ ਆ, ਸੁਣ। ਤੇ ਜਦੋਂ ਅਸੀਂ ਵਿਚਾਲੇ ਜਾ ਕੇ ਜਿੱਥੇ ਬਾਈ ਨੇ ਕਿਹਾ ਵੀ ਇੱਥੇ ਇੰਟਰਵੈਲ ਹੋਊਗੀ, ਉਦੋਂ ਬਾਅਦ ਚੋਂ ਬਾਈ ਵੀ ਰੋਣ ਲੱਗ ਗਿਆ, ਮੈਂ ਵੀ ਰੋਣ ਲੱਗ ਗਿਆ। ਮੈਂ ਕਿਹਾ ਯਾਰ ਗਿੱਲ ਬਾਈ ਮੂਵੀ ਕਰਾਂਗੇ ਆਪਾਂ ਇਹ, ਚਾਹੇ ਮੈਂ ਕਿਹਾ ਮੈਨੂੰ ਮੇਰੀ ਡਿਫੈਂਡਰ ਵੇਚਣੀ ਪੈ ਜੇ। ਤੇ ਅਸੀਂ ਬਾਈ ਫਿਰ ਹਰਦੀਪ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਹਰਦੀਪ ਬਾਈ ਆਪਾਂ ਮੂਵੀ ਕਰਨੀ ਆ। ਤੇ ਬਸ ਇੱਦਾਂ ਹੀ ਸਾਰੇ ਭਰਾ ਜੁੜਦੇ ਜੁੜਦੇ ਗੋਲਡ ਬॉय ਬਾਈ ਜੁੜ ਗਿਆ, ਹੈਪੀ ਬਾਈ ਜੁੜ ਗਿਆ, ਭੈਣ ਹੁਣੇ ਜੁੜ ਗਏ, ਜੈਸਮੀਨ ਜੀ ਜੁੜ ਗਏ ਤੇ ਨਰਿੰਦਰ ਭਾਜੀ, ਰੌਂਤਾ ਸਾਹਿਬ ਤਾਂ ਪਹਿਲਾਂ ਹੀ ਜੁੜੇ ਹੋਏ ਸੀ, ਤੇ ਸਿਮਰਜੀਤ ਭਾਜੀ ਬਹੁਤ ਸਿਰਾ, ਸਾਰੇ ਬੰਦੇ ਸਿਰਾ, ਤੇ ਵਧੀਆ ਹੋਊਗਾ ਬਾਈ।
ਯਾਨੀ ਜਿਵੇਂ ਹੁਣ ਇਹ ਤੁਹਾਨੂੰ ਹੁਣੇ ਦੱਸਣਾ ਸ਼ੁਰੂ ਹੋ ਗਿਆ ਸੀ ਵੀ ਐਂ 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 10 ਦਿਨ ਤਾਂ ਇਹ ਲਗਾਤਾਰ ਕਹਾਣੀ ਸੁਣੀ ਆ, ਜਿਹਦੇ ਕੋਲੇ ਬਹਿ ਜਾਂਦਾ ਸੀ ਉਹਨੂੰ ਕਹਿੰਦੇ ਵੀ ਰੌਂ ਤੇ ਕਹਾਣੀ ਸੁਣਾਈ। ਇਹਦਾ ਜੌਂਟੀ ਕਹਿੰਦਾ ਵੀ ਮੈਂ ਇੱਕ ਦਿਨ ਜੌਂਟੀ ਨੂੰ ਕਿਹਾ ਕਿਸੇ ਪੋਡਕਾਸਟ ਸ਼ੁਰੂ ਹੋ ਗਿਆ ਨੇ, ਇੱਕ ਦੋ ਗੱਲਾਂ ਸ਼ੁਰੂ ਕਰ ਲਈਆਂ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਕਹਾਣੀ ਸੁਣਾ ਦੂੰ। ਉਹ ਕਹਿੰਦਾ ਇੰਨਾ ਵੀ ਨਾ ਡਰ, ਘਰੇ ਰੋਜ਼ ਸੁਣਾਉਣ ਦੀ ਕੋਸ਼ਿਸ਼ ਕਰਦਾ ਭੁੱਲ ਜਾਂਦਾ। ਵੈਸੇ ਤਾਂ ਜੀ ਕਰਦਾ ਮੈਂ ਸੁਣਾ ਦਿਆਂ।
ਨਹੀਂ ਨਹੀਂ, ਐ ਨਹੀਂ ਕੋਈ ਚੱਕਰ ਵੀ ਗਾਣਾ ਤਾਂ ਯਾਰ ਅਸੀਂ ਤਾਂ ਧੱਕੇ ਨਾਲ ਕਵਾਂਗੇ ਵੀ G Khan ਗਾਣਾ ਕਰ। ਹੁਣ ਜੇ ਗਾਣਾ ਕਿਸੇ ਹੋਰ ਕਲਾਕਾਰ ਤੋਂ ਕਰਾਵਾਂਗੇ 15 ਲੱਖ ਲੈ ਜੂ, ਇੱਧਰ 15 ਲੱਖ ਰੁਪਈਆ ਬਚੂ ਸਾਡਾ। ਉਹੀ ਮੈਰੀਅਟ 'ਚ ਅਸੀਂ 5 ਦਿਨ ਰੂਮ ਬੁੱਕ ਕਰਾ ਕੇ ਰੱਖਾਂਗੇ। ਨਹੀਂ ਬਾਈ, ਇਹਦੇ ਕੋਲੇ sonam bajwa ਹੈਗੀ, ਠੀਕ ਹੈ, ਇਹਨੂੰ ਮੈਂ ਕਹਿ ਦੂੰ ਵੀ ਬਾਈ ਮੇਰੀ ਫਿਲਮ 'ਚ ਐਂਟਰੀ ਨਹੀਂ ਕਰਨੀ, ਠੀਕ ਹੈ, ਗਾਣਾ ਗਾਉਣਾ। ਨਹੀਂ ਨਹੀਂ, ਮਜ਼ਾਕ ਆ ਬਾਈ, ਭਰਾ ਆਪਣਾ, ਜੋ ਇਹਦਾ ਦਿਲ ਕਰਦਾ ਉਹ ਕਰੇ, ਕੋਈ ਚੱਕਰ ਨਹੀਂ। ਭਰਾ ਆਪਣਾ, ਭਰਾਵਾਂ ਨਾਲ ਹੀ, ਤੁਹਾਡੇ ਵਰਗੇ ਵੀਰਾਂ ਨਾਲ ਹੀ ਮੂਵੀ ਹਿੱਟ ਹੁੰਦੀ ਆ, ਤੁਹਾਡੇ ਭਰਾਵਾਂ ਕਰਕੇ ਹੀ ਬੰਦਾ ਵੱਡਾ ਹੁੰਦਾ। ਸੋ ਬਸ thank you ਬਾਈ।
ਕੀ ਬਾਤ ਹੈ ਬਾਈ, thank you so ਮਚ.
ਭਾਈ ਬਣੇ ਮੈਨੂੰ ਘੱਟ ਸਵਾਲ ਪੁੱਛੋ ਯਾਰ।
ਬਾਬਾ ਜੀ ਹੋ ਗਏ, ਨਿਬੜ ਗਏ, ਨਿਬੜ ਗਏ। ਹੁਣ ਜਿਹੜਾ ਸਵਾਲ ਨਿਬੜ ਗਏ, ਪਰ ਹੁਣ ਤੁਹਾਨੂੰ ਇੱਕ ਟਾਸਕ ਦੇ ਰਹੇ ਹਾਂ, ਉਹ ਸਵਾਲਾਂ ਤੋਂ ਵੀ ਔਖਾ ਹੋ ਸਕਦਾ, ਪਰ ਤੁਹਾਡੇ ਲਈ ਔਖਾ ਕੁਝ ਵੀ ਨਹੀਂ ਹੈ। ਸੋ ਮੀਡੀਆ ਵੱਲੋਂ ਕੁਐਸਚਨਸ ਡਨ ਨੇ ਨਾ ਸਾਰੇ? ਪਰਫੈਕਟ। ਬਾਈ ਤੁਸੀਂ ਹੁਣ ਇਸ ਮੂਮੈਂਟ ਤੇ ਤੁਸੀਂ ਗਾਣਾ ਗਾਉਣਾ ਜੀ, ਉਹਨਾਂ ਨੂੰ ਕਿਹੜਾ ਗਾਣਾ ਡੈਡੀਕੇਟ ਕਰੋਗੇ?
ਜੀ ਜੀ,
ਹਰਬੰਸ ਵੱਲੋਂ ਗਾਣਾ। ਖੜੇ ਹੋ ਕੇ ਇੱਕ ਵਾਰੀ ਅੱਗੇ ਆ ਕੇ ਦੋਨੋਂ ਪੂਰੀ ਮੂਵਮੈਂਟ ਕ੍ਰੀਏਟ ਕਰਨੀ।
ਲਓ ਜੀ,
ਹਾਂਜੀ ਹਾਂਜੀ ਬਾਈ, ਫੀਲ ਚ ਜਿਵੇਂ ਤੁਹਾਨੂੰ ਠੀਕ ਲੱਗੇ, ਬਸ ਸਟੋਰੀ ਨਹੀਂ ਦੱਸਣੀ, ਬਸ ਸਟੋਰੀ ਨਹੀਂ ਦੱਸਣੀ।
ਗੋਡਾ ਧਰ ਕੇ ਨਾ ਉਹ ਨਹੀਂ, ਇਹ ਨਹੀਂ ਯਾਰ। ਚਲੋ, ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹਾਏ ਨੀ ਰਾਜੇ ਰਣਜੀਤ ਚ, ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰੇ ਸ਼ਾਹ ਦੀ ਹੀਰ ਮੈਂ ਸਮਾਧ ਜਿਉਣੇ ਮੋੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। Thank you so much ਜੀ।
ਬਹੁਤ ਖੂਬ ਜੀ, ਬਹੁਤ ਖੂਬ। ਜ਼ੋਰਦਾਰ ਤਾੜੀਆਂ ਪਲੀਜ਼ ਵਾਲੀ ਵਾਰ ਇੱਕ ਵਾਰੀ।